ਜਿਹੜਾ ਇਹ ਸਾਰਾ ਕੁਝ ਹੁਣ ਅੱਜ ਦੇ ਟਾਈਮ 'ਚ ਹੋ ਰਿਹਾ ਕਿ ਬ- ਉਹ ਕੈਨੇਡਾ ਵੀਜ਼ਾ ਨਹੀਂ ਦੇ ਰਿਹਾ, Refusal Rate ਦੀ ਵੀ ਗੱਲ ਕਰਦੇ ਆ ਕਈ ਵਾਰੀ ਕਿ Refusal Rate ਬਹੁਤ ਜ਼ਿਆਦਾ ਹੋਇਆ ਪਿਆ। ਇਹਦੇ ਜਿਹੜੇ ਜ਼ਿੰਮੇਵਾਰ ਹਨ, ਕਿਤੇ ਨਾ ਕਿਤੇ ਅਸੀਂ ਆਪ ਵੀ ਆ ਉਹ ਜ਼ਿੰਮੇਵਾਰ। ਮੈਂ ਜਿਵੇਂ ਪਹਿਲਾਂ ਕਿਹਾ ਕਿ ਸਿਰਫ ਇੱਕ ਪਾਰਟੀ ਨੂੰ ਆਪਾਂ ਕਹੀਏ ਕਿ ਸਿਰਫ ਪੇਰੈਂਟਸ ਹੀ ਜ਼ਿੰਮੇਵਾਰ ਆ, ਇਹ ਵੀ ਗਲਤ ਹੈ। ਇਹਦੇ 'ਚ ਸਾਰੇ ਜ਼ਿੰਮੇਵਾਰ ਆ। ਇਹ 'ਚ ਸਰਕਾਰਾਂ ਵੀ ਜ਼ਿੰਮੇਵਾਰ ਆ, ਇਹਦੇ 'ਚ ਮਾਪਿਓ ਵੀ ਜ਼ਿੰਮੇਵਾਰ ਆ, ਬੱਚੇ ਵੀ ਜ਼ਿੰਮੇਵਾਰ ਆ ਤੇ ਨਾਲ ਉਹ ਏਜੰਟ ਵੀ ਜ਼ਿੰਮੇਵਾਰ ਆ, ਜਿੱਥੇ ਕਿਤੇ ਕਈ ਵਾਰੀ ਐਂ ਹੁੰਦਾ ਸੀ ਕਿ ਬੱਚਾ ਕਹਿੰਦਾ ਸੀਗਾ ਕਿ ਮੈਂ ਇਸ ਕਾਲਜ ਜਾਣਾ ਤੇ ਏਜੰਟ ਆਪਦੇ ਲਾਲਚ ਨੂੰ ਦੇਖ ਕੇ ਉਹ ਉਹਨੂੰ ਕਿਸੇ ਹੋਰ ਕਾਲਜ 'ਚ ਭੇਜ ਦਿੰਦਾ ਸੀ। ਤੇ ਉਹ ਵੀ ਬੱਚੇ ਵੀ ਜ਼ਿੰਮੇਵਾਰ ਆ ਜਿਹੜੇ ਕਹਿ ਦਿੰਦੇ ਸੀਗੇ ਵੀ ਸਾਨੂੰ ਬਸ ਕੈਨੇਡਾ ਭੇਜ ਦੇ, ਜਿਵੇਂ ਮਰਜ਼ੀ ਕਰਕੇ ਭੇਜ ਦੇ, ਜਾਲੀ ਵਿਆਹ, ਜਾਲੀ ਡਾਕੂਮੈਂਟ, ਜਿਵੇਂ ਮਰਜ਼ੀ ਕਰਕੇ ਭੇਜ ਦਿਓ। ਸੋ ਇਹ ਜਿਹੜਾ ਵਿਸ਼ਵਾਸ ਹੈ ਅਸੀਂ ਆਪ ਵੀ ਖਰਾਬ ਕੀਤਾ। ਉਹ ਕਹਿੰਦੇ ਨਾ, ਪੰਜਾਬੀ ਦੇ ਇੱਕ ਬੜੀ ਮਸ਼ਹੂਰ ਕਹਾਵਤ ਆ, ਜਿਹੜੀਆਂ ਕਹਿੰਦੇ ਆ ਹੱਥਾਂ ਨਾਲ ਬੰਨੀਆਂ ਕਈ ਵਾਰੀ ਕਹਿੰਦੇ ਨਾ, ਕਹਿੰਦੇ ਮੂੰਹ ਨਾਲ ਕਹਿੰਦੇ ਖੋਲਣੀਆਂ ਪੈਣੀਆਂ। ਤਾਂ ਉਹ ਜਿਹੜੀ ਸਥਿਤੀ ਅੱਜ ਦੇ ਟਾਈਮ 'ਚ ਆਪਣੀ ਉਹ ਵਾਲੀ ਹੋਈ ਪਈ ਆ ਵੀ ਹੱਥਾਂ ਨਾਲ ਆਪਾਂ ਬੰਨ੍ਹਤੀਆਂ ਤੇ ਫਿਰ ਹੁਣ ਖੋਲਣੀਆਂ ਤਾਂ ਦੇਖੋ ਰਮਨ ਜੀ ਪੈਣੀਆਂ, ਮੂੰਹ ਨਾਲ ਹੀ ਖੋਲਣੀਆਂ ਪੈਣੀਆਂ।